ਹੈਲੋ, ਕਿੱਦਾਂ ਭਾਜੀ? ਖੋਲੋ ਬੂਹਾ, ਮੈਂ ਤੇ ਆ ਗਿਆ ਜੇ। ਤੇ ਦਵਾ ਦਵ ਕਰੋ ਛੇਤੀ, ਤੇ ਨਾਲੇ ਤਾਂ ਚਾਹ ਪਿਆ ਦਿਓ ਮੈਨੂੰ, ਤੇ ਸਫ਼ਰ ਲੰਮਾ ਵਾ, ਧੁੰਦ ਧੰਦ ਦਾ ਟਾਈਮ ਆ, ਸਿਆਲੀ ਦਿਨ ਆ।
ਉਹ ਖੜ ਜਾ, ਖੜ ਜਾ, ਉਹ ਖੜ ਜਾ, ਖੜ ਜਾ, ਸਾਹ ਲੈ। ਉਹ ਕਿਹੜਾ ਤੂੰ ਤੜਕੇ ਤੜਕੇ, ਕਿਹਦਾ ਬੂਆ, ਕਿਹੜੀ ਚਾਹ?
ਭਾਜੀ ਮੈਂ ਭਾਜੀ ਮੈਂ ਸ਼ੇਰਾ ਆਪਣਾ ਗੱਡੀਆਂ ਵਾਲਾ।
ਓ ਯਾਰ ਤੂੰ ਸ਼ੇਰਾ ਕਿਹੜਾ ਗੱਡੀਆਂ ਵਾਲਾ? ਕਿਹਨੂੰ ਫੋਨ ਮਿਲਾਇਆ ਯਾਰ ਤੜਕੇ ਤੜਕੇ, ਮਹਾ ਨੀਂਦ ਆਈ ਤੂੰ।
ਉਹ ਭਾਜੀ ਜਾਣਾ ਨਹੀਂ ਭੋਗ ਤੇ? ਤੁਸੀਂ ਮੈਨੂੰ ਕੱਲ ਕਿਹਾ ਸੀਗਾ ਵੀ ਸਵੇਰੇ ਜਾਣਾ ਵਾ ਭੋਗ ਤੇ ਤੇ ਗੱਡੀ ਲੈ ਕੇ ਆਣੀ। ਤੁਸੀਂ ਕੱਲ ਮੇਰੇ ਨਾਲ ਮੁਕਾ ਕੇ ਨਹੀਂ ਆਏ।
ਓ ਯਾਰ ਤੇਰਾ ਦਿਮਾਗ ਖਰਾਬ ਹੈ, ਕਿਹੜਾ ਭੋਗ, ਕਿਹੜੀ ਮਕਾਏ, ਕੌਣ ਹੈ ਤੂੰ ਯਾਰ? ਮੇਰੇ ਤੇ ਆਪਦੇ ਘਰੇ ਦੋ ਗੱਡੀਆਂ ਖੜੀਆਂ, ਮੈਨੂੰ ਕੀ ਲੋੜ ਗੱਡੀ ਦੀ?
ਭਾਜੀ ਮੈਂ ਚੂੜ ਚੰਦ ਟੈਕਸੀ ਸਟੈਂਡ ਚੋਂ।
ਓ ਯਾਰ ਕਮਾਲ ਕਰਦਾ, ਕਿਹੜੀ ਟੈਕਸੀ ਸਟੈਂਡ? ਉਹ ਬਾਈ ਤੂੰ ਨੰਬਰ ਵੇਖ ਲੈ, ਕਿਉਂ ਤੜਕੇ ਤੜਕੇ ਨੀਂਦ ਦੀ ਐਸੀ ਤੈਸੀ ਕਰੀ ਆ? ਮੈਨੂੰ ਤਾਂ ਅੱਗੇ ਮਹਾ ਨੀਂਦ ਆਈ ਆ।
ਉਹ ਭਾਜੀ ਤੁਸੀਂ ਕੀ ਗੱਲ, ਮੈਂ ਨਾ ਵੀ ਉੱਠੇ ਨਹੀਂ ਚੱਜ ਨਾਲ, ਚਾਹ ਚੂਹ ਪੀਤੀ ਨਹੀਂ। ਭਾਜੀ ਤੁਸੀਂ ਮੈਨੂੰ ਕੱਲ ਕਿਹਾ ਨਹੀਂ ਵੀ ਸਾਡੇ ਡੈਡੀ ਦੀ ਭੂਆ ਮੁੱਕ ਗਈ ਆ ਤੇ ਉੱਥੇ ਫਿਰੋਜ਼ਪੁਰ ਜਾਣਾ ਵਾ ਭੋਗ ਤੇ?
ਉਹ ਯਾਰ ਕਿਹੜਾ ਫਿਰੋਜ਼ਪੁਰ ਯਾਰ, ਮੇਰੇ ਘਰੇ ਦੋ ਗੱਡੀਆਂ ਖੜੀਆਂ। ਉਹ ਤੂੰ ਨੰਬਰ ਵੇਖ ਲਾ, ਤੂੰ ਮਾਲ ਮੂਲ ਤੜਕੇ ਹੀ ਖਾ ਲਿਆ ਲੱਗਦਾ, ਡਰਾਈਵਰ ਖਾ ਲੈਂਦੇ ਹੁੰਦੇ ਆ।
ਉਹ ਭਾਜੀ ਨਹੀਂ ਇਦਾਂ ਦੀ ਗੱਲ ਭਾਜੀ, ਦਾ ਮੇਰਾ ਜੀ ਕਰਦਾ ਵੀ ਇੰਨੀ ਠੰਡ 'ਚ ਘਰੋਂ ਨਿਕਲਣਾ। ਦੱਸ ਤੁਸੀਂ ਆ ਕਿਹਾ ਨਹੀਂ ਵੀ ਆ ਮੇਰੇ ਦੋਸਤ ਤੋਂ ਨੰਬਰ ਲੈ ਕੇ ਤੇ ਮੈਂ ਤੁਹਾਡੇ ਨਾਲ ਗੱਲ ਕਰੀ ਮੇਰੇ ਨਾਲ ਤੁਸੀਂ।
ਉਹ ਕਿਸੇ ਹੋਰ ਨਾ ਕਰੀ ਆ ਤੂੰ। ਓਏ ਕਿਉਂ ਤੂੰ ਤੜਕੇ ਤੜਕੇ ਮੇਰੀ ਜਾਨ ਖਾਧੀ ਆ? ਤੂੰ ਟਲ ਜਾ।
ਓਏ ਹੋਰ ਨਾ ਨਹੀਂ ਭਾਜੀ, ਤੁਸੀਂ ਮੈਨੂੰ ਫੋਨ ਤੇ ਵੀ ਗੱਲ ਇਹ ਕਹੀ ਸੀ ਵੀ ਇਹ ਮੈਂ ਆਪਦੇ ਦੋਸਤ ਨੂੰ, ਤੁਹਾਡਾ ਦੋਸਤ ਮੈਨੂੰ ਜਾਣਦਾ ਸੀ, ਉਹ ਤੋਂ ਨੰਬਰ ਲੈ ਕੇ ਤੁਸੀਂ ਮੈਨੂੰ ਕਿਹਾ ਵੀ ਸਵੇਰੇ ਇੰਨੇ ਵਜੇ ਆ ਜੀ ਵੀ ਆਪਾਂ ਜਾਣਾ ਫਿਰੋਜ਼ਪੁਰ, ਵੀ ਸਾਡੇ ਡੈਡੀ ਨਾਲ ਦੀ ਭੂਆ ਦਾ ਭੋਗ ਆ।
ਓ ਯਾਰ ਕਿਹੜਾ ਦੋਸਤ? ਉਹ ਕਿਉਂ ਤੂੰ ਮੇਰੇ, ਮੈਨੂੰ ਮਸਾਂ ਨੀਂਦ ਆਈ, ਉਹ ਕਿਉਂ ਮੇਰੇ ਮਗਰ ਲੱਗਾ?
ਯਾਰ ਭਾਜੀ ਦੱਸ ਐ ਅਸੀਂ ਵਿਹਲੇ ਆ ਵੀ ਐ ਜਣੇ ਖਣੇ ਦੇ ਘਰੇ ਚੱਲ ਜਾਂਗੇ, ਵੀ ਜੇ ਸਾਨੂੰ ਕੋਈ ਕਹੂਗਾ ਤਾਂ ਹੀ ਆਈਦਾ ਵਾ।
ਫੋਨ ਕੱਟ ਦੇ। ਉਹ ਤੂੰ ਮੇਰੇ ਘਰੇ ਦੋ ਗੱਡੀਆਂ ਖੜੀਆਂ, ਓਏ ਮੈਂ ਕੀ ਕਰਨੀ ਤੇਰੀ ਗੱਡੀ? ਉਹ ਮੇਰੀ ਕੋਈ ਭੂਆ ਨਹੀਂ ਮਰੀ, ਉਹ ਮੇਰੇ ਪਿਓ ਦੀ ਭੂਆ ਤਾਂ ਪਤਾ ਨਹੀਂ ਕਦੋਂ ਦੀਆਂ ਮਰੀਆਂ ਓਏ।
ਭਾਜੀ ਮੈਂ ਮੇ- ਮੇਰੀ ਸੁਣ ਲਓ, ਮੈਂ ਸਾਈ ਛੱਡੀ ਦਿੱਲੀ ਏਅਰਪੋਰਟ ਦੀ ਮੈਂ ਤੁਹਾਡੇ ਕਰਕੇ। ਤੁਸੀਂ ਮੈਨੂੰ ਕੱਲ ਪੱਕਿਆ ਕਰਿਆ ਵਾ ਵੀ ਨੰਬਰ ਲੈ ਕੇ ਆਪਦੇ ਦੋਸਤ ਤੋਂ ਵੀ ਸਵੇਰੇ ਫਿਰੋਜ਼ਪੁਰ ਜਾਣਾ।
ਕਿਹੜਾ ਦੋਸਤ ਯਾਰ, ਕੀ ਨਾਂ ਦੋਸਤ ਦਾ?
ਬੰਟੀ ਤੋਂ।
ਉਹ ਕਿਹੜਾ ਬੰਟੀ ਯਾਰ, ਮੈਂ ਕਿਸੇ ਬੰਟੀ ਬੁੰਟੀ ਨੂੰ ਨਹੀਂ ਜਾਣਦਾ, ਕਿਉਂ ਮੇਰੀ ਜਾਨ ਖਾਧੀ ਤੂੰ?
ਉਹ ਕੁੱਤ ਕਲਾਂ ਭਾਜੀ ਤੁਹਾਡਾ ਦੋਸਤ ਬੰਟੀ।
ਉਹ ਮੈਂ ਤੇ ਇਹੋ ਜਿਹੇ ਪਿੰਡ ਦੇ ਲਾਗੋਂ ਦੇ ਨਹੀਂ ਲੰਘਦਾ।
ਉਹ ਮੈਨੂੰ ਵੀ ਜਾਣਦਾ ਵਾ, ਤੁਹਾਨੂੰ ਵੀ ਜਾਣਦਾ। ਤੁਸੀਂ ਮੈਨੂੰ ਕਿਹਾ ਨੀ ਫੋਨ ਤੇ ਵੀ ਮੇਰੀ ਉਹਨੇ ਗੱਲ ਕਰਵਾਈ ਆ ਵੀ ਐਂ ਕਰਕੇ ਵੀ ਮੈਂ ਤੇ ਤੁਸੀਂ ਮੈਨੂੰ ਤੇ ਸਿੱਧਾ ਨਹੀਂ ਸੀ ਜਾਣਦੇ।
ਉਹ ਟਲ ਜਾ, ਟਲ ਜਾ, ਤੂੰ ਕਿਉਂ ਮੈਨੂੰ ਅੱਗੇ ਮੈਂ
ਉਹ ਟਲਣ ਨੂੰ ਦੱਸ ਹੱਦ ਕਰਨ ਡਿਆ ਭਾਜੀ ਵੀ ਦੱਸ ਸਵੇਰੇ ਸਵੇਰੇ ਯਾਰ ਦਾ।
ਉਹ ਤੂੰ ਸਵੇਰੇ ਸਵੇਰੇ ਕਿਉਂ ਮੇਰੀ ਜੜ੍ਹਾਂ 'ਚ ਬੈਠਾ? ਉਹ ਤੂੰ ਟਲ ਜਾ, ਉਹ ਟਲ ਜਾ, ਗੁਰੂ ਪੀਰਾਂ ਟਾਈਮ ਹੈ, ਮੇਰੇ ਤੋਂ ਗਾਲਾਂ ਸੁਣੇਗਾ ਤੂੰ।
ਉਹ ਭਾਜੀ ਤੁਸੀਂ ਹੱਦ ਕਰਨ ਡਏ ਹੋ, ਮੈਂ ਯਾਰ ਕੋਈ ਕਮਾਲ ਹੈ, ਵਿਹਲੇ ਤੁਰੇ ਫਿਰਦੇ ਯਾਰ ਅਸੀਂ ਟੈਕਸੀਆਂ ਵਾਲੇ ਦਾ।
ਉਹ ਨਹੀਂ, ਇੱਕ ਮਿੰਟ, ਇੱਕ ਮਿੰਟ ਖੜ ਜਾ।
ਉੱਤੋਂ ਕਹਿੰਦੇ ਟਲ ਜਾ, ਟਲਣ ਨੂੰ ਦੱਸ ਵੀ ਮੈਂ ਬੱਦਲਿਆ ਵੀ ਪੈ ਜੂ ਤੇਰੇ ਉੱਤੇ।
ਉਹ ਤੂੰ ਕਿਉਂ ਯਾਰ ਤੜਕੇ ਤੜਕੇ, ਖੜ ਜਾ, ਮੈਂ ਘਰੇ ਪੁੱਛਦਾ।
ਤੁਹਾਡੇ ਕਰਕੇ ਸਪੈਸ਼ਲ ਸ਼ਾਮ ਨੂੰ ਮੈਂ ਜਾ ਕੇ ਤੇ ਫੋਗ ਲਾਈਟਾਂ ਦੇ ਵਿੱਚ ਬਲਬ ਟੂਪਾਂ ਪਾ ਕੇ ਲਿਆਇਆ।
ਉਹ ਯਾਰ ਮੈਂ ਤੇ ਆਪ ਰਾਤ ਦਾ ਖੱਜਲ ਹੋ ਕੇ ਬਾਰਾਂ ਵਜੇ ਆਇਆ।
ਮੈਂ ਵੀ ਦੂਰ ਦਾ ਕੰਮ ਆ ਤੇ ਮੈਂ ਕਿਹਾ ਵੀ ਧੁੰਦ ਧੰਦ ਦਾ ਟਾਈਮ ਹੈ, ਸਿਆਲੀ ਦਿਨ ਆ ਤੇ ਤੂੰ ਵੀਰ ਗੇਟ ਖੋਲ ਕਰੀ, ਤੂੰ ਬਾਹਰ ਤੇ ਆ ਮੇਰੇ ਕੋਲ, ਗੇਟ ਤਾਂ ਖੋਲ ਲਾ, ਮੈਂ ਤੈਨੂੰ ਖਾਂਦਾ ਤਾਂ ਨਹੀਂ।
ਉਹ ਚੱਲ ਮੰਨ ਲਿਆ। ਗੱਡੀ ਕਿਹੜੀ ਤੇਰੇ ਕੋਲ?
ਨੋਵਾ।
ਨੋਵਾ ਤੇ ਮੈਂ ਨਹੀਂ ਜਾਂਦਾ, ਮੈਂ ਫੋਰਚੂਨਰ ਤੋਂ ਘੱਟ ਕਿਸੇ ਗੱਡੀ ਤੇ ਨਹੀਂ ਬਹਿੰਦਾ। ਜਾ ਭੱਜਾ।
ਤੇ ਕੱਲ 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 ਕੀ ਸੀ ਫਿਰ? ਕੱਲ ਨਹੀਂ ਤੈਨੂੰ ਚੇਤਾ ਭਾਜੀ ਵੀ ਤੂੰ ਫੋਰਚੂਨਰ ਤੇ ਬਹਿਣਾ?
ਉਹ ਕੱਲ ਮੇਰੀ ਤੇਰੇ ਨਾਲ ਗੱਲ ਹੀ ਨਹੀਂ ਹੋਈ ਯਾਰ, ਕਿਉਂ ਮੇਰੀ ਜਾਨ ਖਾਧੀ ਯਾਰ ਤੂੰ?
ਹੱਦ ਕਰਦਾ ਯਾਰ ਤੂੰ, ਮੈਂ ਤੇਰੇ ਬਦਲੇ ਸਾਈ ਛੱਡਤੀ ਯਾਰ।
ਉਹ ਤੂੰ ਟਲ ਜਾ ਯਾਰ, ਕਿਉਂ ਤੂੰ ਨਾ ਨਾ ਭੈਣ ਚੋ, ਮੈਨੂੰ ਲੱਗਦਾ ਇਹ ਸਾਲ ਲੁੱਟ ਖੋਹ ਵਾਲਾ ਤੂੰ।
ਤੂੰ ਗੇਟ ਖੋਲ ਇੱਕ ਵਾਰੀ ਤੇਰਾ ਬਾਹਰ ਆ ਯਾਰ ਤੂੰ ਯਾਰ, ਕਮਾਲ ਹੀ ਦਾ ਤੁਹਾਡੀ ਲੋਕਾਂ ਦੀ ਯਾਰਾ।
ਮੈਂ ਕਰਨ ਲੱਗਾ ਪੁਲਿਸ ਨੂੰ ਫੋਨ।
ਸ਼ਾਮ ਨੂੰ ਕੁਛ, ਸਵੇਰੇ ਕੁਛ।
ਉਹ ਤੂੰ, ਮੈਂ ਪੁਲਿਸ ਨੂੰ ਫੋਨ ਕਰ ਦੇਣਾ ਓਏ।
ਇੰਨੀ ਧੁੰਦ ਪਈ ਹੋਈ ਆ, ਮੈਨੂੰ ਪਤਾ ਜਿਵੇਂ ਮੈਂ ਡਿੱਗਦਾ ਢਿੰਦਾ ਫੋਗ ਲੈਂਪਾਂ ਨਾਲ ਪਹੁੰਚਿਆ ਇੱਥੇ। ਅਸੀਂ ਤਾਂ ਸਵੇਲੇ ਆ ਯਾਰ ਤੂੰ ਕਿ
ਉਹ ਤੂੰ ਲੈਣ ਕੀ ਆਇਆ ਇੱਥੇ ਯਾਰ ਇੰਨੀ ਤੜਕੇ? ਤੇਰਾ ਦਿਮਾਗ ਖਰਾਬ। ਮੈਂ ਪਿੰਡ ਵਾਲੇ ਇਕੱਠੇ ਕਰਕੇ ਇਹੋ ਜਿਹੇ ਜੂਤ ਮਾਰਨੇ ਤੇਰੇ, ਤੂੰ ਭੱਜ ਜਾ ਇੱਥੋਂ।
ਤੂੰ ਕਰ ਭਰਾ, ਤੂੰ ਕਰ ਇਕੱਠੇ ਤੇ ਮੇਰੇ ਕੋਲ ਸਾਰਾ ਉਹ ਫੋਨ ਡਿਟੇਲ ਆ, ਸਾਡੀ ਯੂਨੀਅਨ ਆ, ਮੈਂ ਜੇ ਫੋਨ ਮਾਰਤਾ ਨਾ ਸਾਰੇ ਆ ਜਾਣਗੇ।
ਉਹ ਤੂੰ ਤੂੰ ਕਰ ਲੈ ਯੂਨੀਅਨ ਇਕੱਠੀ ਆਪਦੀ, ਮੈਂ ਵੇਖਣਾ ਕਿਹੜਾ ਯੂਨੀਅਨ ਵਾਲਾ ਆਉਂਦਾ।
ਹਾਂ, ਨਾਲੇ ਭੈਣ ਚ ਜਿਹੜਾ ਮੈਨੂੰ ਅੱਜ ਬਚਣਾ ਸੀਗਾ ਪੰਦਰਾਂ ਸੌ ਰੁਪਈਆ, ਦੋ ਹਜ਼ਾਰ, ਉਹ ਮੇਰਾ ਤੂੰ ਮਾਰਿਆ ਦਿੱਲੀ ਏਅਰਪੋਰਟ ਤੇ, ਮੈਂ ਉਹ ਸਾਈ ਛੱਡੀ ਤੇਰੇ ਪਿੱਛੇ, ਤੂੰ ਹੱਦ ਕਰਨ ਡਿਆ।
ਉਹ ਤੇਰੇ ਵਰਗੇ ਨੂੰ ਕੋਈ ਚੰਡੀਗੜ੍ਹ ਨਹੀਂ ਵੜਨ ਦਿੰਦਾ, ਤੈਨੂੰ ਏਅਰਪੋਰਟ ਤੇ ਕਿਹਨੇ ਜਾਣਾ ਓਏ? ਤੇਰੀ ਜਿਵੇਂ ਦੀ ਸ਼ਕਲ ਹੈ, ਤੇਰੀ ਆਵਾਜ਼ ਹੈ ਜਿਵੇਂ ਦੀ।
ਆਹੋ ਆਹੋ, ਐਂ ਹੀ ਆਂਦੇ ਹੁੰਦੇ ਆ, ਐਂ ਹੀ ਆਂਦੇ ਹੁੰਦੇ ਆ। ਤੂੰ ਕਿਹੜਾ ਬਾਹਰ ਆ, ਗੇਟ ਤਾਂ ਖੋਲ।
ਉਹ ਗੇਟ, ਉਹ ਤੂੰ ਚਲਾ ਜਾ ਯਾਰ, ਤੂੰ ਮੈਂ ਫੋਨ ਕੱਟ।
ਵੀ ਜਿਹੜਾ ਇਦਾਂ ਕਰਨ ਡਿਆ ਬੰਦਾ, ਤੂੰ ਇਹਦੀ ਸ਼ਕਲ ਤਾਂ ਵੇਖਾਂ ਘੱਟੋ ਘੱਟ ਹੈ ਕਿਦਾਂ ਦਾ। ਤੂੰ ਬਾਹਰ ਤੇ ਆ ਜਾ। ਤੂੰ ਸੱਚਾ ਤੇ ਤੂੰ ਬਾਹਰ ਆ।
ਉਹ ਤੂੰ ਮੈਨੂੰ ਸ਼ਕਲ ਨਾਲ ਰਿਸ਼ਤਾ ਕਰਨਾ ਤੂੰ।
ਤੂੰ ਚੋਰ ਹੈ, ਤੂੰ ਅੰਦਰ ਵੜਿਆ, ਤੂੰ ਬਾਹਰ ਕਿਉਂ ਨਹੀਂ ਆਉਂਦਾ?
ਉਹ ਮੈਂ ਉੱਠ ਕੇ ਆ ਗਿਆ, ਤੂੰ ਗੱਡੀ ਛੱਡ ਕੇ ਭੱਜ ਜਾਣਾ। ਤੂੰ ਗਰੀਬ ਬੰਦਾ ਲੱਗਦਾ ਮੈਨੂੰ, ਤੂੰ ਟਲ ਜਾ ਇੱਥੋਂ।
ਕੋਈ ਨਹੀਂ, ਉਹ ਤੇ ਚੱਲ ਉਹ ਅੱਗੇ ਤੇ ਅਸੀਂ ਗੱਡੀਆਂ ਹੀ ਰੋਜ਼ ਛੱਡ ਕੇ ਆਉਂਦੇ ਆ ਘਰੇ ਤੇ। ਕੋਈ ਨਹੀਂ, ਤੂੰ ਬਾਹਰ ਆ। ਤੂੰ ਚੋਰ ਹੈ ਤਾਂ ਨਹੀਂ ਬਾਹਰ ਆਉਂਦਾ, ਤੂੰ ਸੱਚਾ ਬਾਹਰ ਆ ਜਾ।
ਤੈਨੂੰ ਪਤਾ ਤੂੰ ਗੱਲ ਕੀ ਨਾ ਕਰਨੀ?
ਉਹ ਮੈਂ ਕੀ ਲੈਣਾ ਕਿਸੇ ਨੂੰ, ਤੂੰ ਮੇਰੀ ਗੱਲ ਸੁਣ ਵੀ ਤੂੰ ਮੈਨੂੰ ਕੱਲ ਫੋਨ ਕੀਤਾ, ਮੈਂ ਉਹਦੇ ਨਾਲ ਗੱਲ ਕਰਨ ਡਿਆ, ਮੈਨੂੰ ਇੰਨਾ ਪਤਾ।
ਮੈਂ ਕੁੱਤੇ ਛੱਡ ਦੇਣੇ ਤੇਰੇ ਮਗਰ ਤੇ ਤੂੰ ਲੱਭਣਾ ਨਹੀਂ।
ਕੋਈ ਚੱਕਰ ਨਹੀਂ, ਮੈਂ ਵੀ ਵਿੱਚ ਉਹ ਰੱਖਿਆ ਗੱਡੀ ਦੇ ਬਣਾ ਕੇ ਉਹ ਜਿਹੜਾ ਹੁੰਦਾ ਵਾ ਬੇਸਬਾਲ।
ਤੂੰ ਅੰਦਰ ਵੜ ਕੇ ਵੇਖ, ਮੇਰੇ ਕੋਲ ਇੱਕ ਕਰੇਟਾ ਖੜੀ ਇੱਕ।
ਉਹ ਤੂੰ ਸੱਚਾ ਹੈ ਨਾ, ਤੂੰ ਬਾਹਰ ਕਿਉਂ ਨਹੀਂ ਆਉਂਦਾ? ਬਈ ਤੂੰ ਮੇਰੇ ਚਿਹਰਾ ਤੇ ਵਿਖਾ ਦੇ,
ਉਹ ਮੈਂ ਕਿਉਂ ਆਵਾਂ? ਮੇਰੀ ਗੱਲ ਨਹੀਂ ਬਾਤ ਨਹੀਂ ਯਾਰ, ਕੋਈ ਗੱਲ ਨਹੀਂ ਬਾਤ ਨਹੀਂ, ਕਿਉਂ ਤੂੰ ਤੜਕੇ ਤੜਕੇ ਨਗਰ ਲੱਗਾ ਯਾਰ?
ਗੱਲਬਾਤ ਬਣੂਗੀ ਹੁਣ, ਤੂੰ ਬਾਹਰ ਤੇ ਆ।
ਉਹ ਤੂੰ ਮੇਰੀ ਗੱਲ ਸੁਣ, ਮੈਂ ਤੂੰ ਅੰਦਰ ਵੜ ਕੇ ਵੇਖ।
ਖੋਲ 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 ਬੂਹਾ ਖੋਲ, ਤੂੰ ਆਦਾ ਬਾਹਰ ਆ, ਮੈਂ ਤੋੜ ਦੇਣਾ ਨਹੀਂ ਤੇਰਾ ਬੂਹਾ।
ਉਹ ਤੂੰ ਬੂਹਾ ਕਿਉਂ ਪੱਟੀ ਜਾਂਦਾ ਤੂੰ? ਮੈਂ ਕੁੱਤੇ ਖੋਲ ਦੇਣੇ ਤੇਰੇ ਮਗਰ, ਤੂੰ ਐ ਭੱਜਦਾ ਜਾਏਂਗਾ ਸ਼ਹਿਰ ਤਾਈਂ ਜਿਵੇਂ।
ਉਹ ਭਰਾ ਮੇਰੇ, ਕੁੱਤੇ ਕਾਤੇ ਤੇ ਵੇਖ ਲਾਂਗੇ, ਕੋਈ ਨਹੀਂ, ਤੂੰ ਬਾਹਰ ਆ, ਖੋਲ ਬੂਹਾ ਆਪਦਾ।
ਤੂੰ ਮੈਂ ਉੱਠ ਗਿਆ ਨਾ ਤੇ ਤੂੰ ਉੱਠ ਜਾਣਾ ਹੀ ਤੁਰਤੀ ਤੋਂ।
ਤੈਨੂੰ ਠਾਉਣ ਹੀ ਨਹੀਂ ਡਿਆ, ਤੂੰ ਉੱਠ,
ਉਹ ਤੂੰ ਧੱਕੇ ਨਾਲ ਲੈ ਕੇ ਜਾਣਾ ਜਦੋਂ ਮੈਂ ਜਾਣਾ ਹੀ ਨਹੀਂ ਕਿਤੇ।
ਤੂੰ ਬਾਹਰ ਤੇ ਆ, ਤੇਰੀ ਸ਼ਕਲ ਤੇ ਵੇਖਾਂ ਹੈ ਯਾਰ ਕਿੱਦਾਂ ਦੀ ਸ਼ਹਿਰ ਦੇ ਲੋਕੀ ਕਿੱਦਾਂ ਦੇ ਹੋ ਗਏ, ਕਰਕੇ ਪੱਕੀ ਮੇਰੇ ਨਾਲ ਤੇ ਟੌਰ ਨਾਲ ਸੁੱਤਾ ਪਿਆ।
ਖੜ ਜਾ, ਮੈਂ ਨੌਕਰ ਨੂੰ ਭੇਜਦਾ। ਉਹ ਖੜ ਜਾ, ਤੇਰੀ ਕਰਦੇ ਤੇਰੀ ਕਰਦੇ ਧਰਨ ਟਿਕਾਣੇ ਅਸੀਂ, ਖੜ ਜਾ। ਉਹ ਜੱਸੇ ਓਏ, ਉਹ ਡਾਂਗਾ ਫੜੋ ਇੱਥੋਂ, ਆ ਬਾਹਰ ਵੇਖੋ ਕਿਹੜਾ ਆਇਆ।
ਆ ਕਿਉਂ ਕਰਦੇ ਹੋਰ? ਓਏ ਕੋਈ ਗੱਲ ਨਹੀਂ ਹੈਗੀ, ਮੈਂ ਲਿਆ ਕੇ ਕਸਾ ਆਪਣਾ ਯੂਨੀਅਨ ਵਾਲੇ ਤੇ ਤੇਰੇ ਬੂਹੇ ਅੱਗੇ ਧਰਨਾ ਲਵਾ ਦੇਣਾ ਈ।
ਮੁੜ ਕੇ ਤੂੰ ਮੈਨੂੰ ਕਹਿਣਾ ਸਾਈਡ ਤੇ ਖੜ ਕੇ ਵੀ ਭਰਾ ਮੈਂ ਨਿਬੇੜ ਲਾ, ਮੈਂ ਨਿਬੇੜਦੀ ਨਹੀਂ।
ਉਹ
ਹੁਣ ਤੂੰ ਦੱਸਦਾ ਮੈਂ ਜੱਸੇ।
ਉਹ ਜੱਸੇ ਨੂੰ ਠਾ ਓਏ, ਉਹ ਜੱਸਿਆ, ਉਹ ਡਾਂਗ ਲਿਆ ਉਰੇ ਓਏ, ਵੇਖ ਬਾਹਰ ਕਿਹੜਾ ਬੂਹਾ ਪੁੱਟਣ ਡਿਆ।
ਹਾਂ ਹਾਂ, ਕਾਹਨੂੰ ਕਾਹਨੂੰ ਡਾਂਗਾਂ ਵੇਖੀਆਂ ਸੀ?
ਉਹ ਤੂੰ ਟਲ ਜਾ, ਉਹ ਟਲ ਜਾ, ਤੂੰ ਤੜਕੇ ਤੜਕੇ ਹੱਡ ਪੋਲੇ ਕਰਾ ਲੈਣੇ ਠੰਡ 'ਚ।
ਤੂੰ ਬੰਦਿਆਂ ਵਾਲੀ ਤੇ ਗੱਲ ਹੈ ਨਹੀਂ ਗੀ। ਤੁਹਾਡੇ ਤੇ ਪਿੰਡ 'ਚ ਅੱਗੇ ਨਹੀਂ ਕਹੀ ਭੈਣ ਚੋ ਸਾਈ ਤੇ ਤੁਹਾਡੇ ਨਾਲ ਤੁਰਦਾ ਤੇ ਤੁਸੀਂ ਦੋਵੇਂ ਕਰ ਵਿਖਾਈ ਨਾ।
ਖੜ ਜਾ, ਮੈਂ ਆਉਣਾ ਯਾਰ, ਉੱਠਣਾ ਪੈਣਾ ਮੈਨੂੰ ਲੱਗਦਾ।
ਹੂੰ? ਜਿਹੜਾ ਮੈਂ ਅੱਜ ਸਵੇਰੇ ਜਿਹੜਾ ਭੈਣ ਚੋ ਮੈਂ ਸੈਂਤੀ ਕਿਲੋਮੀਟਰ ਜਿਹੜਾ ਮੈਂ ਆਇਆ ਵਾਂ ਤੇਲ ਫੂਕ ਕੇ ਉਹ।
ਭਾਜੀ, ਫਿਰ ਮੇਰੇ ਆਏ ਦਾ ਹੀ ਖਰਚਾ ਮੋੜ ਦਿਓ, ਮੈਨੂੰ ਉਹੀ ਪੈਸੇ ਦੇ ਦਿਓ, ਫਿਰ ਮੈਂ ਚੱਲ ਜਾਣਾ।
ਉਹ ਤੂੰ
ਕੁੱਤੇ ਨਾ ਖੋਲਿਆ ਜੇ।
ਤੂੰ ਕਾਹਦਾ ਯਾਰ, ਕਦੇ ਦਾ ਦਿਮਾਗ ਖਰਾਬ ਆ ਮੇਰਾ ਨਾ, ਕੋਈ ਗੱਲ ਨਹੀਂ ਬਾਤ ਨਹੀਂ, ਮੈਂ ਪੈਸੇ ਕਾਹਦੇ ਦੇ ਦਾਂ ਤੈਨੂੰ ਯਾਰ?
ਨਹੀਂ ਨਹੀਂ ਭਾਜੀ, ਕੁੱਤੇ ਨਾ ਖੋਲਿਆ ਜੇ, ਨਾ ਇਹੋ ਜਿਹਾ ਕੋਈ ਕੰਮ ਨਾ ਕਰਿਆ ਜੇ।
ਖੜ ਜਾ, ਮੈਂ ਬਾਹਰ ਆਉਣਾ, ਤੂੰ ਇੱਥੇ ਬਹਿ ਤੂੰ।
ਨਹੀਂ ਨਹੀਂ ਭਾਜੀ, ਭਾਜੀ ਮੈਨੂੰ ਪਤਾ ਲੱਗਾ ਸ਼ਾਇਦ ਮੈਂ ਹੀ ਗਲਤ ਆ ਗਿਆ। ਤੁਸੀਂ ਨਾ ਆਇਓ, ਕੋਈ ਗੱਲ ਨਹੀਂ, ਤੁਸੀਂ ਨੌਕਰ ਨੂੰ ਘੱਲ ਦਿਓ, ਪੈਸੇ ਦੇ ਦਿਓ, ਗਰੀਬ ਬੰਦਾ ਮੈਂ।
ਖੜ ਜਾ, ਖੜ ਜਾ, ਮੈਂ ਆਉਣਾ। ਖੜ ਜਾ, ਖੜ ਜਾ, ਮੈਂ ਆ ਗਿਆ।
ਨਹੀਂ ਨਹੀਂ ਭਾਜੀ, ਕੋਈ ਨਹੀਂ, ਮੈਂ ਨਹੀਂ, ਚਲੋ ਨਾ ਦਿਓ ਫਿਰ ਮੈਂ ਜਾਣਾ।
ਉਹਨੇ ਤੂੰ ਖੜ, ਡਰ ਨਾ। ਉਹਨੇ ਨਹੀਂ, ਤੂੰ ਖੜ, ਉਹਨੇ ਤੂੰ ਤੂੰ ਪੈਸੇ ਪੈਸੇ ਲੈ ਕੇ ਜਾਈਂ, ਖੜ ਜਾ।
ਮੈਂ ਨਹੀਂ ਮੈਂ ਮੈਂ ਭਾਜੀ ਜਾਣਾ। ਨਹੀਂ ਨਹੀਂ, ਓਕੇ ਓਕੇ ਭਾਜੀ, ਮਾਫ ਮਾਫ ਕਰਿਓ, ਮਾਫ ਕਰਿਓ।
ਨਹੀਂ ਨਹੀਂ ਨਹੀਂ, ਤੂੰ ਖੜ, ਇਹਨੂੰ ਫੜੋ ਮੁੰਡਾ, ਭੱਜੋ ਇਹਨੂੰ, ਜਾਵੇ ਨਾ ਇਹ, ਇਹਨੂੰ ਪੈਸੇ ਦੇ ਕੇ ਤੋਰਨਾ।